ਹਜ਼ਾਰ ਨੂੰ ਹੀ ਦੂਆ
ਪੰਜ ਕੁ ਸੌ ਹੀ ਦੇ ਜਾ ਹੈ ਹੋ ਗਿਆ
ਹਾਂ ਭਾਬੀ ਹਟ ਜਾ
ਚਲੋ ਜਾਓ
ਹਟ ਜਾ ਹਟ ਜਾ
ਪਾਰਸ ਪਾਰਸ
ਪਾਰਸਲ ਖੋਲਿਆ
ਇਹ ਬਲੂੰਗੜੀ ਆ
ਪੈਨ ਆ ਜਾ ਵਾਸੀ ਪੈ
ਹਾਏ ਹਾਏ ਤੇ
ਨਹੀਂ ਦਾਦੂ
ਨਹੀਂ ਨਹੀਂ ਅਸਲੀ ਆ ਦੁਬਈ ਆ ਦੂਜਾ ਉਹ ਕਿਹੜਾ ਹੁੰਦਾ ਉਹ ਰੇਗਿਸਤਾਨ ਹਾਂ ਹਾਂ
ਆ ਗਿਆ ਜੀ ਆ ਗਏ ਨਾ ਰੇਗਿਸਤਾਨ ਨਹੀਂ ਹੈਗਾ।
ਤੇ ਟਕਾ ਤੇ ਹੁਣ ਤਾਂ ਬਸ ਹੁਣ ਤਾਂ ਹੋ ਚੱਲਿਆ ਕੰਮ ਤੇਰਾ ਹਨਾ
ਹੂੰ ਪੈਸੇ ਤਾਂ ਦੇ ਜਾ ਥੋੜੇ ਜਿਹੇ
ਲਓ, ਮੈਨੂੰ ਤੁਸੀਂ ਦੇਵੋ ਪੈਸੇ
ਇੱਥੇ ਸਾਫ ਹੱਥ ਕੀ ਲੱਗਾ ਈ?
ਹੈ ਨਹੀਂ ਨਾਲੇ ਤੂੰ ਕਹਿੰਦੀ ਸੀਗੀ
ਕੀ ਲੱਗਾ ਹੈ
ਬਸ ਰਹਿ ਗਈ
ਹੈ
ਵੀ ਪੰਜਾਹ ਪੰਜਾਹ ਪਾਵਾਂਗੇ ਹੁਣ ਆਪਾਂ ਤਿੰਨੇ ਚਾਰੇ ਜਾਣੇ
ਨਾ ਨਾ
ਕਾਹਦੇ ਵਿੱਚ
ਆ ਘਰ ਚ ਬਣਾਉਣ ਚ
ਹਾਏ ਓ ਮੇਰੇ ਰੱਬਾ
ਤੂੰ ਲਾਤੇ ਤੂੰ ਤਾਂ ਲਾਤੇ ਭੈਣਾ ਜਿਆਦੇ ਮੈਂ
ਮੈਂ ਪਾਰਸ ਦਾ ਅੱਧਾ ਰੱਖਿਆ ਜਿੱਦਾਂ ਪੰਜਾਹ ਹਜ਼ਾਰ ਕੱਢਣ ਲੱਗੀ ਹੁੰਦੀ
ਇਹਦੇ ਵਿੱਚ ਰਾਣੋ ਇਹਦੇ ਵਿੱਚ ਕਿੰਨਾ ਆ
ਹਾਂ
ਇਹ ਤੇ ਬਹੁਤ ਕੁਝ ਆ।
ਇਹਦੇ ਵਿੱਚ ਤਾਂ ਬਹੁਤ ਕੁਛ ਆ ਇਹਦੇ ਵਿੱਚ ਤਾਂ ਲੈ
ਹੂੰ ਜੀਂਦਾ ਰਵੇ ਤੇਰਾ ਕਮਲਾ
ਇਹ ਤੂੰ
ਕਮਲਾ ਮੇਰਾ
ਹੈ
ਜੀਂਦੀ ਰਵੇ ਤੇਰੀ ਭੈਣ ਹੈਂ
ਕਮਲਾ ਭੈਣ ਰਾਜੀ ਰਹਿ ਮੇਰੀ ਭੈਣ
ਹਾਂ
ਹਾਂ ਜੀਂਦੀ ਰਹਿ ਤੇਰੀ ਕੁੜੀ
ਮੇਰੇ ਭਾਣਜੇ ਰਾਜੀ ਰਹਿਣ ਜਿਹੜਾ ਸਾਡਾ ਦੁੱਖ ਦੇਖਦੀ ਆ। ਮੇਰੀ ਕੁੜੀ ਰਾਜੀ ਰਹੇ ਹਨਾ ਮੇਰੀ ਕੁੜੀ ਮੇਰੀ ਕੁੜੀ
ਹਾਂ ਹਾਂ
ਹਾਂ
ਹਨਾ ਉਹਨਾਂ ਦੀ ਨਹੀਂ ਕੁਛ ਵੀ ਲੱਗਦੀ ਮੇਰੀ ਆ
ਹਾਂ
ਹਾਂ
ਹਾਂ।
ਜਾਂ ਪੇ ਦੀ ਆ ਮੇਰੀ ਕੁੜੀ ਨੂੰ ਤਾਂ ਮੈਂ
ਹੂੰ
ਨਹੀਂ ਤੂੰ ਝੋਲਾ ਜਿਹਾ ਨਾ ਚੱਕੀ ਦੇਖੀ ਨੰਗ ਨਹੀਂ ਹੈਗਾ ਝੋਲੇ 'ਚ ਬਹੁਤ ਕੁਛ ਲਈ ਫਿਰਦਾ ਏ
ਅੱਛਾ ਤੇਰੇ ਸਾਦ ਗਏ ਤੇਰੇ
ਹਾਂ ਨੰਗ ਨੀ ਗਾ
ਝੋਲੇ ਦੇ ਵਿੱਚ ਬਹੁਤ ਕੁਛ ਹੈ
ਐਵੇਂ ਨਹੀਂ ਸ਼ੰਕਰ ਦੀ ਕੁੜੀ ਆਖਦੇ
ਇਹ ਲੈ ਹੈਗੀ ਆ ਮੈਂ
ਹਮ,
ਲੈ।
ਤਾਇਆ ਨਾਂ ਨਾ ਲੈ ਓਏ ਬਾ ਨਾਨਾ ਤੇਰਾ
ਅੱਛਾ
ਨਾਨਾ ਆ
ਹਾਂ ਨਾਨਾ ਜੀ ਕਹਿ
ਨਾਨਾ ਜੀ
ਹਾਂ ਮੇਰੀ ਕੁੜੀ ਨੂੰ ਕਹਿ ਦਿੰਦੇ ਮੇਰੀ ਕੁੜੀ ਬਾਰੇ ਨਹੀਂ ਕਿਸੇ ਨੇ ਕਹਿਣਾ ਮੈਂ ਜਿੱਦਾਂ ਮਰਜ਼ੀ ਆ
ਹਾਂ
ਹਾਂ
ਮੇਰੀ ਕੁੜੀ ਨੂੰ ਨਹੀਂ ਕਹਿ ਸਕਦਾ ਕੋਈ ਵੀ ਜਿੰਨਾ ਚਿਰ ਮੈਂ ਆ
ਹਾਂ ਜਦੋਂ ਚੱਲ ਗਏ ਉਦੋਂ ਕਹਿ ਲਵਾਂਗੇ
ਨਾਲੇ ਉਹ ਵਿਚਾਰੀ ਕਹਿੰਦੀ ਵੀ ਕੀ ਆ ਕਿਸੇ ਨੂੰ ਏ
ਜਦ ਮੈਂ ਮੁੱਕ ਗਈ ਫੇਰ ਜੋ ਮਰਜ਼ੀ ਕਰਿਓ
ਹਾਂ
ਏਦਾਂ ਨਾ ਬੋਲ ਹਾਂ ਰਾਜੀ ਰਹਿਣ ਮੈਂ ਤਾਂ ਇਹਨਾਂ ਨਾਲ ਹੀ ਆ ਮੇਰਾ ਕੌਣ ਆ ਇਹਨਾਂ ਤੋਂ ਬਿਨਾ ਲੈ
ਹੂੰ ਹੂੰ ਸਵੇਰੇ ਹੀ ਝੂਠ
ਹੂੰ ਲੈ
ਆ ਫਿੱਟੇ
ਸਵੇਰੇ ਹੀ ਤੂੰ ਵੀ ਝੂਠ ਬੋਲਣਾ
ਹਾਏ ਨੀ ਮੈਂ ਮਰ ਗਈ ਹਾਏ ਮੇਰੀ ਭੈਣ ਮੇਰੇ ਨਾਲ ਹੀ ਆ ਇਹਦਾ ਕੌਣ ਆ
ਮੂੰਹ। ਮੇਰਾ ਉੱਥੇ ਇਹ ਤੋਂ ਬਿਨਾ ਕੌਣ ਆ? ਜਿੰਨਾ ਚਿਰ ਮੇਰਾ ਭੈਣ ਭਣੋਈਆ ਬੈਠੇ ਆ ਉਨਾ ਚਿਰ ਤਾਂ ਅਸੀਂ ਮਜ਼ਾਰੇ ਦੇ ਵਿੱਚ ਦਿਨ ਰਾਤ ਜਾਵਾਂਗੇ
ਨਹੀਂ ਭਾਬੀ ਚੰਗੀ ਆ ਬਹੁਤ
ਨਹੀਂ ਅਕਲ ਵਾਲੀ ਆ
ਨਹੀਂ ਰਾਜਵਿੰਦਰ ਸੱਚੀ ਅਕਲ ਵਾਲੀ ਆ
ਜ਼ਿਆਦਾ ਚੰਗੀ ਆ ਆ
ਬਹੁਤ ਨਹੀਂ ਅਕਲ ਵਾਲੀ
ਕੁੜੀ
ਭਾਬੀ ਸੱਚੀ ਚੰਗੀ ਆ
ਮੇਰੀ ਨੂੰਹ ਬਹੁਤ ਆ।
ਹੁਣ ਪਤਾ ਕਿੰਨੀ ਸਿਆਣੀਆਂ ਗੱਲਾਂ ਕਰਦੀ
ਨਹੀਂ, ਸਿਆਣੀ ਆ।
ਰਾਤ ਨੂੰ ਹੁਣ ਸਾਨੂੰ ਰਾਣੋ ਫੋਨ ਕਰਨਾ ਹੀ ਕਰਨਾ
ਗੋਪੀ ਮਨੀ
ਸਿਆਣੀ ਆ ਬਹੁਤ।
ਆ ਹਾਂ ਮੈਂ ਪੋਤੀਆਂ ਦੇਖੀ
ਹਾਂ ਹੁਣ ਹਾਲ ਚਾਲ ਜ਼ਰੂਰ ਪੁੱਛਣਾ ਫੋਨ ਕਰ
ਕੁੜੀ ਤੇਰੀ ਦਾ ਨਹੀਂ ਆਇਆ ਫੋਨ
ਮੇਰੀ ਕੁੜੀ ਦਾ ਲੈ ਜਦੋਂ ਉਹਨੂੰ ਉੱਠਣਾ ਆ ਨਾ
ਹੂੰ
ਪਹਿਲਾਂ ਡੈਡੀ ਆਪਣੇ ਨੂੰ ਕਰਨਾ
ਪਹਿਲਾਂ ਆਪਣੇ ਪੇ ਨੂੰ ਫੋਨ ਕਰਨਾ ਆ ਨਾ ਹੁਣ ਕਹਿਣਾ ਡੈਡੀ ਠੀਕ ਆ ਤੁਸੀਂ
ਹੂੰ
ਮਾਪਾ ਮਿਲਦਾ ਕਿਤੇ
ਪਪੂਲਰ ਵੇਚ ਤੇ
ਕਿਹੜੇ ਪਪੂਲਰ ਲਾਏ ਆ ਹਜੇ
ਤੂੰ ਵੇਚ ਹਾਂ ਝੂਠ ਕਾਹਦੇ ਬੋਲਦੀ ਆ ਕਿੰਨੇ ਦੇ
ਉਹ ਤਾਂ ਪੰਜਾਬ ਉਹ ਤਾਂ ਕੁਛ ਉਹ ਤਾਂ ਕੁਛ ਵੀ ਨਹੀਂ ਸੀ ਉਹ ਟੁੱਟ ਗਿਆ ਸੀ ਥੱਲੇ ਡਿੱਗ ਪਏ ਸੀਗੇ ਉੱਥੇ ਕੋਲ ਪੰਜਾਹ
ਕਿੰਨੇ ਮਿਲੇ ਪੰਜਾਹ ਹਜ਼ਾਰ ਕਿੱਥੇ ਗਿਆ ਉਹ ਪੰਜਾਹ ਹਜ਼ਾਰ
ਨਾ, ਇੱਥੇ ਮੁੱਲ ਪੰਜਾਹ ਨੂੰ ਰੋਂਦਾ ਆ
ਇੱਥੇ ਲੱਖਾਂ ਵੜ ਗਏ
ਹਾਂ
ਹਾਂ ਲੌੜ ਗਏ ਤੂੰ
ਤੂੰ 50000
ਪੰਜਾਹ ਹਜ਼ਾਰ ਮਿਲਿਆ ਪਪੂਲਰ ਦਾ ਉਡਾਤਾ
ਪੰਜਾਹ ਨਾ ਇਹ ਪੰਜਾਹ ਹਜ਼ਾਰ ਨੂੰ ਹੀ ਦੂਆ
ਪੰਜ ਕੁ ਸੌ ਹੀ ਦੇ ਜਾ ਹੈ ਪੰਜ ਸੌ ਹੀ ਦੇ ਜਾ
ਹਾਂ ਲੈ ਜਾ ਹੈਗਾ ਤੂੰ ਪੰਜ ਸੌ ਹੀ ਮੋੜ ਦੇ।
ਆ ਡੱਪੜਾ ਸੀ
ਕੀ ਕਹਿੰਦੀ?
ਕਹਿੰਦੀ 500 ਹੀ ਆ ਮੋੜ ਦੇ। ਦਿਖਾ ਦਾ
ਨਾ ਓਏ ਨਾ ਕਰ।
ਦੇਖ ਲੈਣ ਦੇ ਫੇਰ ਕੀ ਹੋਇਆ।
ਕੱਪੜੇ ਲਹਾ ਲਓ ਘਰ ਦਾ ਆਇਆਂ ਦੇ
ਉਹ
ਟੰਬ ਟੰਬ ਟਾਈ ਟੰਬ
ਸ਼ਰਮ ਨਹੀਂ ਆਉਂਦੀ ਤੁਹਾਨੂੰ
ਟੋਂਬੋ
ਟਾਈ
ਫੜਾ
ਓਏ।
ਹਾਂ
ਹਟ ਜਾ ਨਾ ਫੋਲ।
ਉਹ ਲੈ ਫੇਰ ਕੀ ਹੋਇਆ?
ਪਰਸ ਨਹੀਂ ਫੋਲੀ ਦਾ ਹੁੰਦਾ।
ਇਹ ਚ ਨਹੀਂ ਕੁਛ ਵੀ
ਇਹ ਚ ਨਹੀਂ ਕੁੱਖ ਵੀ ਉਹ ਤੈਨੂੰ ਕੱਢ ਕੇ ਦਿਖਾਊਗੀ ਕਿ ਇਹਦੇ ਚ ਰੱਖੇ ਹੋਣ।
ਇਹ ਸਾਲਾ ਖਾਲੀ ਰੱਖਿਆ ਤੇ ਮੇਰੇ ਵਾਂਗੂ ਪੈਸੇ ਕਿਤੇ ਨਾ ਕਿਤੇ ਲਕੋ ਲਕੋ ਰੱਖਦੀ ਹੀ ਰਹਿੰਦੀ ਆ ਉਹ ਕੀ ਹੈ
ਕੱਢ ਕੇ ਫੇਰ ਵੀ ਕੋਟ ਚੋਂ ਲੈ ਗਏ ਇਹਦੇ।
ਕਿਹਦੇ
ਚਾਕਲੇਟ ਦੀ
10000 ਇਹਦੇ ਕੋਟ ਚੋਂ ਕੱਢ ਕੇ ਲੈ ਗਈਆਂ ਬੁੜੀਆਂ
ਮ- ਟੌਫੀ ਆ ਲੈ ਲਾ।
ਕਿਹਦੇ ਦਸ ਹਜ਼ਾਰ
ਮਾਸੀ ਦੇ।
ਕੌਣ
ਕੌਣ ਲੈ ਗਈ ਆ?
ਕਿੰਨੇ ਪੈਸੇ ਦੇ?
ਆਹੋ 15000
15000
ਕੌਣ ਉਹ ਆਪਾ ਉਹ ਲੈ ਦੱਸ ਕੁੜੇ। ਨਹੀਂ ਹੁਣ ਕਿੱਦਾਂ ਮੇਰਿਓਂ ਕੱਢਿਆ ਰਾਜਾ ਦਾ ਰਾਣੋ।
ਚਲੋ
ਕੱਢੇ ਵੀ ਸੀ ਕਿ ਗੱਪੇ ਹੀ ਸੀ?
ਲੈ।
ਲੈ, ਅਗਲੀ ਨੇ ਖਬਰ ਲਵਾਤੀ।
ਹਜੇ ਤੇ ਫੋਨ ਦੇ ਵਿੱਚ ਆ।
ਹਾਂ।
ਲੈ
ਮੱਲਾ ਦਾ ਗੱਪੇ ਹੀ ਸੀ।
ਆਹੋ, ਪੈਸੇ ਮੰਗੇ ਟੌਫੀਆਂ ਨਾ ਨਾ ਸਾਰ।
ਲੈ ਖਾ ਲਾ ਹਮ।
ਨਹੀਂ ਹੁਣ ਤੁਸੀਂ ਚੱਲੇ ਰਹਿਣ ਦੋ।
ਚੱਲੇ। ਨਹੀਂ ਚੱਲੇ।
ਸੋ ਬਾਕੀ ਇਹ ਉੱਥੇ ਮੋਹਨ ਨੂੰ ਫੜਾ ਕੇ ਆਉਂਦੀ ਆ ਮਾਸੜ ਨੂੰ।
ਲੈ ਤਾਂ ਦੱਸ
ਇੱਥੇ ਹੀ ਰੱਖ ਲਾ ਉੱਥੇ ਪੈ ਜਾਣਾ ਚਿੰਜਣੀ ਵਾਂਗੂ ਮੇਰੇ ਮਗਰ ਉਹਨਾਂ ਨੇ।
ਹਾਏ ਓਏ ਡਿੱਗੂਗੀ।
ਗੱਲ ਸੁਣ ਲਾ ਪੈਸੇ ਦੇ ਕੇ ਜਾਣੇ ਪਿਆਰ ਜਾਂ ਨਹੀਂ?
ਦੇਣੇ ਆ।
ਲੈ ਦੇ।
ਉਹ ਲੱਭਦੇ ਨਹੀਂ ਰੱਖੇ ਆ
ਲੱਭਦੇ ਨਹੀਂ
ਲੱਭਦੇ
ਹੈ
ਲੱਭਦੇ ਨਹੀਂ
ਮਾਸੀ ਤੈਨੂੰ ਇਹ ਗੱਲ ਦੱਸਾਂ।
ਲੈ।
ਮੈਂ 100 ਕੁੱਤਿਆਂ ਦਾ ਕੁੱਤਾ ਆ।
20 ਰੁਪਏ ਦੇ ਦੇ 20 ਰੁਪਏ ਦੇ ਦੇ
ਠੀਕ ਆ? ਮੇਰੇ ਮੋਹਰੇ ਸ਼ੈਤਾਨੀ ਨਾ ਕਰ।
ਲੈ ਫੜ ਫੇਰ
ਪੰਜ ਪੰਜ ਸੌ ਸਾਨੂੰ ਪਿਆਰ ਮਿਲਿਆ ਖੈਰਿਆਂ ਤੋਂ।
ਵੇ ਸਾਨੂੰ ਪਿਆਰ ਦਿੱਤਾ
ਉਹ ਆ ਜਾ ਮੇਰੀ ਗੱਲ ਸੁਣ ਲਾ।
ਸੌ ਲੱਗਾ।
ਹਾਂ।
ਨਹੀਂ ਸਾਨੂੰ ਸੱਚੀ ਪੰਜ ਪੰਜ ਸੌ
ਸੌਂ ਲੱਗੇ ਉਰੇ ਕੋਠੀ ਨੀ ਗੀ।
ਯਾ ਮੈਂ ਤੂੰ ਮੈਂ ਓ ਯਾ ਆ ਰਹੀ
ਸਤਨਾਮ।
ਐ ਬਸ ਮੈਨੂੰ ਸੌ ਲੱਗੇ ਮਨੀ ਸਾਨੂੰ ਪੰਜ ਪੰਜ ਸੌ
ਲੈ।
ਆ ਮੈਂ ਜਾਣਦਾ
ਦੋਨਾਂ ਨੂੰ ਮਿਲਿਆ।
ਉਹ ਚੁਗੇ ਜਾਗੋ ਦੇ ਬਹੁਤ ਸੀ ਮਾਮੇ ਨੇ ਦੇਤੇ ਹੁਣੇ।
ਤੁਹਾਡੇ ਭੈਣ ਦੇਣ ਵਾਲੇ
ਫਟਾ
ਲੈ ਮੇਰੇ ਬਾਬੂ ਰੇ ਜੜ ਕੋਠੀ ਆ
ਹਾਂ। ਆ ਤੱਕ ਤੁਹਾਡੇ ਕਦੀ ਕਿ ਭੈਣ ਜੋ ਕਿ ਬਿਸਕੁਟਾਂ ਦਾ ਪੀਪਾ ਤੱਕ ਨਹੀਂ ਕਿਸੇ ਨੇ ਦਿੱਤਾ।
ਪੀਪਾ ਮਾਮਾ ਨਾਲ ਤਾਂ ਪੇਮਾ ਮਾਲ ਚੱਲ ਗਿਆ ਹੋ ਜਾਂ ਮਾਂ ਮੁੱਕ ਗਈ ਤਾਂ
ਆ ਮਗਰ ਕੋਈ ਤੁਹਾਡੇ ਭੈਣ ਚੋ ਪੀਪਾ ਤੱਕ ਬਿਸਕੁਟਾਂ ਦਾ ਲੈ ਕੇ ਨਹੀਂ ਆਇਆ।
ਉਹ ਇਹਨੂੰ ਪੀਪਾ ਦੋ ਪਹਿਲਾਂ।
ਮਾਂ ਵੀ ਚੱਲ ਗਈ
ਹੋਰ ਕੀ
ਇਹਦਾ ਮੂੰਹ ਵੀ ਪੀਪੇ ਵਰਗਾ ਲੱਗਦਾ ਮੈਨੂੰ ਮੈਂ
ਮੇਰੀ ਗੱਲ ਸੁਣ ਪੀਪਾ ਚੱਲ ਗਿਆ ਮਾਂ ਦੇ ਨਾਲ।
ਨੇ, ਮਾਂ ਨਾਲ ਲੈ ਗਈ ਉਧਰ ਖਾਂਦੀ ਜਾ ਕੇ ਬਿਸਕੁਟ ਡੋਬ ਡੋਬ ਦੋ।
ਹਾਂ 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 ਡੋਬ ਕੇ।
ਹਾਂ।
ਉਹ ਕਹਿੰਦੀ ਮੈਂ ਡੋਬ ਕੇ ਖਾਣੇ ਆ। ਹੈ ਉਹ
ਨਹੀਂ ਫੇ ਤੂੰ ਉਹਦੀ ਮਾਂ ਬਣੀ ਆ।
ਹਾਂ।
ਵੀ ਤੂੰ ਸਾਡੇ ਲਈ ਲਿਆ
ਪੁੱਛ ਉਹਨੂੰ ਪੁੱਛ ਉਹਨੂੰ ਪੁੱਛ ਕੀ ਦਿੰਨੀ ਆ।
ਕੀ ਉਹ ਦੁਕਾਨ ਵਾਲੇ ਬਿਸਕੁਟ ਸੜਿਓ।
ਦਿੰਨੇ ਨਹੀਂ
ਆਪ ਬਣਾ ਕੇ ਲਿਆਵੇ ਬੰਦਾ ਫੇ ਆ।
ਬਣਾ ਦਊਂਗੀ।
ਉਹ ਤੇ ਤੂੰ ਟਾਈਮ ਪਾਸ ਜਿਹਾ ਤਾਂ ਕਰ ਦਿੰਦੀ ਆ, ਦੇ ਦੇ ਆ ਅੱਗ ਲਾਉਣਾ ਰਾਣੋ ਦਾ ਮੱਥਾ ਡੰਬ।
ਤੈਂ ਖਾਣੇ ਆ ਪਾਪੀਆ
ਲਾਉਣਾ ਉਹ ਜਿਹੜੇ ਹੈ ਕਲੇਸੀ ਜੇ ਦੋ ਜੰਮਿਓ ਆ ਆ ਕਿੱਥੇ ਲੈ ਕੇ ਚੱਲੀ ਬਈ?
ਹਾਏ ਹਾਏ ਮੇਰੇ ਪੁੱਤ ਇਹ ਆਇਆ ਹੁਣ ਡੱਬਾ ਤੁਹਾਡੇ।
ਇਹ ਤਾਂ ਆਇਆ
ਇਹ ਆਇਆ।
ਆ
ਵਿਆਹ ਦਾ ਕਿਸੇ ਦਾ ਮਨੀ ਨੇ ਦਿੱਤਾ
ਚੱਲ।
ਮੇਟ ਦੇ ਕੇ ਗਿਆ।
my God you like it Laddu?
honey. ਕਦੀ
ਕਬੇ ਨਹੀਂ ਖਾਣੇ ਖਰਾਬ ਨਾ ਕਰ
ਖਾਉਂਗੀ
ਮੈਂ ਨਹੀਂ ਖਾਣੇ।
ਤੇ ਮੂੰਹ ਇਦਾਂ ਦਾ ਕਾਹਤੇ ਕੀਤਾ? ਲੱਡੂ ਹੀ ਆ।
ਮੈਂ ਨਹੀਂ ਖਾਣੇ
ਲੱਡੂ ਤਾਂ ਮਸੀ ਮਿਲਦੇ ਆ
ਆ ਤੇ ਉਹੀ ਤਾਂ ਗੱਲ ਆ।
ਮਸੀ ਮਿਲਦੇ ਆ ਲੱਡੂ।
ਮਾਸੀ ਕਹਿੰਦੀ ਜਦੋਂ ਤੁਹਾਡਾ ਆਉਣਾ ਮੈਂ ਏਦਾਂ ਦੇ ਡੱਬੇ ਖਾਸ ਖਾਸ ਨੂੰ ਦੇਣੇ ਆ।
ਉਹ ਤੂੰ ਮੇਰੀ
ਮੋਹਰੇ ਬਹਿਣਾ।
ਵੇ ਮੈਂ ਮੋਰ ਵੇ ਮੇਰੇ ਪਾਰਸ ਤਾਂ ਦੇ ਦੇ ਮੈਨੂੰ।
ਮੋਹਰੇ ਬਹਿਣਾ ਉਹਨੇ।
ਚਲੋ।
ਰਹਿਣਾ ਰਹੋ ਨਹੀਂ ਤਾਂ ਜਾਓ। ਟਾਈਮ ਬਹੁਤ ਹੋ ਗਿਆ।
ਭਾਬੀ ਆ ਜਾ।
ਚਲੋ। ਜਾਓ।
ਆ ਜਾ ਜਾ
ਪਾਰਸ ਪਾਰਸ।
ਪਾਰਸਲ ਖੋਲਿਆ।
ਉਹ ਫਾੜ ਹੀ ਯਾਰ ਉਹਦੇ ਵਿੱਚ ਕੀ ਆ 100 ਨਾ 200 ਆ।
ਲੈ ਬਹੁਤ ਦੋ ਸੌ
ਵਾਹ ਗੋਡਾ ਅੰਦਰ ਰੱਖ।
ਆ ਗੋਡਾ ਨਾ ਭੰਦੇ ਉਹਦਾ।
ਅੱਛਾ ਰਾਣਾ ਚੰਗਾ ਮੇਰੇ ਪੁੱਤ ਹੈ।
ਲੈ ਲੈ ਲੈ
ਕੱਲੀ ਚੱਲ ਜਾਣਾ ਗੱਡੀ ਚਲਾ ਕੇ।
ਲੈ ਮਿਲ ਲਈ ਆ ਜਾ
ਮਿਲ ਲਈਏ।
ਪੁੱਤ।
ਆਹੋ ਮੇਰੀ ਧੀ ਆ ਛੋਟੀ ਆ
ਮੰਗਿਓ 10 ਰੁਪਈਏ ਅੱਜ ਤੱਕ ਕਦੀ ਉਹਨੂੰ ਦਿੱਤੇ ਨਹੀਂ ਤੁਸੀਂ
ਲੈ
ਪੁੱਛ ਲਾ
ਜੇ ਤੁਹਾਨੂੰ ਕਹਿ ਵੀ ਦਿੰਦੀ ਆ ਭੈਣ ਮੈਸਤਰੀ ਲੱਗੇ ਆ ਨਾ ਭਾਜੀ ਤੇਰੇ ਦਾ ਪਈ
ਫੇਰੇ ਦਿੰਦੀ ਆ।
ਦਵਾਈ।
ਮੁੰਦੀ ਉਹ ਰੱਖਿਆ ਉਸ ਨਿਆਰੇ ਤੇ ਲੈ ਲਾ। ਭਾਜੀ ਤੇਰਾ ਕਹਿੰਦਾ ਜੇ ਜੇ ਤੇ ਤੱਕ ਮੰਗ ਲਵੇ ਲਾ ਭਾਜੀ ਤੇਰਾ ਕਹਿੰਦਾ ਰਾਣੋ ਨੂੰ ਇਦਾਂ ਨਹੀਂ ਕਰਨਾ।
ਹਾਂ ਨੀ ਮੈਂ ਮਰ ਜਾਵਾਂ
ਮੁੰਦੀ ਬਸ਼ੱਕ ਦੀ ਮੇਰੀ ਰੱਖਿਆ ਉੱਥੇ ਸੁਨਿਆਰੇ ਦੇ
ਏਦਾਂ ਹੀ ਕਹਿੰਦਾ ਉਹਨੇ ਉਹ ਤਾਂ ਕਹੀ ਦਿੰਦਾ ਵੇ ਰਾਣੋ ਵਿਚਾਰੀ ਨੂੰ
ਓਏ ਨੀ ਮੈਂ ਮਰ ਗਈ
ਕਦੀ ਤੁਸੀਂ ਪੈਸੇ ਦੇਣੇ ਆਪਣੇ ਕੋਲੋਂ ਹੁੰਦੇ ਆ ਜਾਣ ਕੇ ਨਾ ਸੁਨਿਆਰੇ ਦਾ ਜਾਣ ਕੇ ਨਾ ਸੁਨਿਆਰੇ ਦਾ।
ਆ ਦੇਖੀ ਪੈ ਨਾ ਜਾਵੇ ਮਾਸੀ।
ਆ ਕਿੰਨਾ ਸੋਹਣਾ ਬੈਠਾ ਮੋਰੇ
ਉਹ ਮੋਰੇ ਹਾਏ ਇਹ ਬਲੂੰਗੜੀ ਆ ਹਾਏ ਹਾਏ ਤੇ
ਆ ਪੈ ਨਾ ਜਾਵੇ ਪੈ ਨਾ ਜਾਵੇ ਮਾਸੀ ਪੈ।
ਜਾ ਨਹੀਂ ਦਾ ਦੂਆ
ਓਏ
ਨਹੀਂ ਨਹੀਂ ਅਸਲੀ ਆ ਮਾਸੀ।
ਦੇਖ ਲਾਂਦਾ ਉਹਨੂੰ ਹੱਥ ਲਾ ਕੇ
ਨਾ ਦੂਆ ਆ ਨਹੀਂ ਲੱਗਦਾ ਸੱਚੀ ਉਹ ਹੋਈ ਆ।
ਮੇਰੀ ਗੱਲ ਸੁਣ।
ਹਾਂ
ਆ ਪੱਟ ਕੇ ਕਿਹੜੀਆਂ ਐਸੀਆਂ ਪਿੰਨੀਆਂ ਜਿਹੜਾ ਕਿਸੇ ਨੂੰ ਕੱਲੀ ਨੂੰ ਲੱਗਾ ਆ
ਆ ਫੌਜੀ ਮਾਮਾ ਮਹਿਲ ਚੋਂ ਲਿਆਉਂਦਾ ਹੁੰਦਾ ਸੀ ਰਸ।
ਤੇ ਉਹ ਫੌਜੀ ਨੂੰ ਕਾਹਤੇ ਨਹੀਂ ਲੱਗਾ?
ਉਹ ਜੀ ਵਿਚਾਰਾ ਬਿਮਾਰ ਆ।
ਬੁਆ ਤੇਰੀਆਂ ਹੀ ਟੈਨਸ਼ਨਾਂ ਲਈਆਂ ਆ
ਵੇ ਸਟਾਰਟ ਕੀਤੀ ਆ
ਹਾਂ
ਮੈਂ ਕੀ ਉੱਥੇ ਬ- ਕ- ਕਲੱਬ 'ਚ ਜਾਂਦੀ ਸੀ ਜਿਹੜੀਆਂ ਮੇਰੀਆਂ
Club ਜਾਣਾ ਆਪਾਂ।
ਚੱਲ ਚੱਲ
ਠੀਕ ਹੈ? ਵੀਰਵਾਰ ਨੂੰ ਆਪਾਂ ਹਿਚਕੋ ਕਰਨੀ ਉੱਥੇ ਯੈਸ ਐਸ ਐਦਾਂ ਵਾਈਨ ਫੜਨੀ ਹੱਥ 'ਚ ਐਦਾਂ ਫੜਨੀ ਕਿੱਦਾਂ ਫੜਨੀ?
ਹਾਂ ਹਾਂ ਅੱਛਾ ਏਦਾਂ।
ਐਦਾਂ।
ਆ ਤੂੰ ਹੀ ਫੜੀ ਜਾਈ ਸਾਨੂੰ ਨੀ ਲੋੜ ਫੜਨ ਦੀ
ਐਦਾਂ ਫੜ ਕੇ ਨਾ ਤੇ ਉੱਥੇ ਆਪਾਂ ਡਾਂਸ ਕਰਨਾ ਯੂ ਅਮੀਰਾਂ ਵਾਲੀ ਫੀਲਿੰਗ ਲੈਣੀ ਆ ਯੈਸ ਫ੍ਰੀ ਆਪਾਂ ਐਂਟਰੀ ਕਰਾਉਣੀ ਆ ਅਮੀਰਾਂ ਵਾਲੀ ਫੀਲਿੰਗ ਲੈਣੀ ਆ ਆ ਆਈ ਏਦਾਂ ਗੰਦਾ ਜਿਹਾ ਨੋ-
ਪੁੱਛ ਕੇ ਚਰਿਆ ਉਹ ਜਿਹੜੇ ਲਾਉਣੇ ਉਹਨਾਂ ਨੂੰ।
ਲਿਖਿਆ ਗਏ ਨੇ?
ਆਹ ਸੰਗਲੀਆਂ ਨਹੀਂ ਲਿਖਿਆ ਭਾਜੀ
ਨਹੀਂ ਲਿਖੇ
ਤੁਹਾਨੂੰ ਆਦਾ ਪੜਨਾ ਭਾਜੀ?
ਪੜ੍ਹ ਲੈ ਉਹਨੂੰ ਠੇਕੇਦਾਰ ਪਤਾ ਹੀ ਹੈ ਤੈਨੂੰ।
ਉਹ ਹੈਲੋ ਦਿਲ
ਸ਼ੀਸ਼ੇ ਦਾ ਨਾਮ ਤਾਂ ਲਿਖ।
ਕਿਹੜੇ ਦਾ
ਜਲੇ ਕਹਿਣਾ ਆ
ਆਹ ਸ਼ੀਸ਼ੇ ਜਿਹੜੇ ਲਿਖੇ ਆ ਟੁੱਟੇ ਇਹਨਾਂ ਦਾ ਨਾਮ ਲਿਖ ਦੇ।
ਆਹਾ
ਮੇਰੇ ਗੱਲ ਸੁਣੋ ਦਿਲ ਜਲੇ ਕਹਿਣਾ ਇਹਨੂੰ ਦਿਲ
ਕਿੱਥੇ ਕਿ ਲਵਾਉਣਾ ਵੇ
ਉਹ ਸ਼ੀਸ਼ੇ ਟੁੱਟੇ ਨਹੀਂ ਹੈਗੇ?
ਜਲੇ
ਹਾਂ
ਆਹਾ
ਦਿਲ ਜਲੇ ਏ ਦਿਲ ਜਲੇ
ਨਾ ਕਰ
ਕਿੱਥੇ ਪੈਣੇ ਸ਼ੀਸ਼ੇ?
ਮੇਰੀ ਗੱਲ ਸੁਣ
ਕਿਹੜਿਆਂ ਦਾ ਕਹਿੰਦਾ ਨਾਪ ਤੂੰ
ਉਹ ਮੋਲਡਿੰਗ ਲਿਖੀ।
ਇੱਕ ਤਾਂ ਆਹ ਸਿਪਾਹੀ ਇਹਨਾਂ ਨੇ ਨਾਲ ਰੱਖਿਆ ਆ ਨਾਲੇ ਹੁਣੇ
ਕਿੱਥੇ ਟੁੱਟਾ ਆ?
ਐ ਕਾ ਟੁੱਟੇ ਆ ਜਿਹੜੇ ਸ਼ੀਸ਼ੇ ਉਹ ਪਵਾ ਲਓ
ਉਹ ਤੇ ਬੈਡ ਕਰਾ ਕੇ ਦੋ।
ਯਾਰ ਪੈੜ ਕਰਾਓ ਤੇ
ਐਡ ਕਰਾ ਲੈਣੀ ਗੋਪੀ ਨੇ।
ਓ ਯਾਰ ਕੋਈ ਚੱਕਰ ਨੀ ਤੇ ਰੋਵੋ ਨਾ ਆ ਸ਼ੀਸ਼ੇ ਆਹ ਸ਼ੀਸ਼ੇ ਆ ਜਿਹੜੇ ਘੋੜ
ਪਾਉਣੇ ਕਿੱਦਾਂ ਇਹ
ਦੋਨੇ ਸ਼ੀਸ਼ੇ ਕਰ ਦੇ।
ਘੋੜੀ ਹੈਗੀ ਆਪਣੇ ਕੋਲ ਇੱਥੇ ਆਉਂਦੇ ਪਈ ਉੱਪਰ ਟੁੱਟਾ ਕਿੱਥੋਂ ਆ
ਉਹ ਘੋੜੀ ਉਹ ਟੋਟੇ ਕਿੱਦਾਂ ਆ ਉਹ ਜਿਹੜੇ ਕਹਿੰਦਾ ਮੋਲਡਿੰਗ ਬਦਲਣੀ ਨਹੀਂ ਬਦਲਣੀ ਆ ਗਲੀਆਂ ਨਹੀਂ
ਗੋਪੀ ਉਹ ਬੈੱਡ ਦਾ ਸ਼ੀਸ਼ਾ ਵੀ ਪਵਾਉਣਾ
ਹਾਂ
ਹੈਗੀਆਂ।
ਮੋਲਡਿੰਗ ਨਾਲੇ ਕਹਿੰਦਾ ਉਹ
ਬੈੱਡ ਦਾ ਬੈੱਡ ਦਾ ਸ਼ੀਸ਼ਾ ਵੀ ਪਵਾਉਣਾ
ਹਾਂ ਬੈੱਡ ਦੇ ਸ਼ੀਸ਼ਾ ਪਵਾਉਣਾ।
ਪਾ ਪਾ ਦਿੰਦੇ ਆ ਜੀ।
ਸ਼ੀਸ਼ੇ ਇੱਕ ਛੋਟੋ ਨੂੰ ਸ਼ੀਸ਼ਾ ਲਾ ਕੇ ਦੇਣਾ ਬਾਹਰ ਸਿੰਕ ਤੇ ਮੂੰਹ ਦੇਖਣ ਨੂੰ ਬਾਜ ਮੌਕੇ ਹੱਥ ਧੋਣਾ ਪੈ ਜਾਂਦਾ।
ਕੋਈ ਨਹੀਂ।
छोटो आपकी मिडल उंगली पर क्या हुआ?
ਸਿੰਖ ਅਹ, ਭਾਂਡੇ ਧੋਣ ਵਾਲਾ ਜਿਹੜਾ ਵਿੱਚ ਫੇਰਿਆ ਉਹ
तुम गाली निकाल रही थी किसी को। तब हुआ।
ਸਿੰਕ ਵਧੀਆ ਨੇ ਔਜਲੇ ਲਾਏ ਤਾਂ ਫੇ।
ਹਾਂ ਮੋਲਡਿੰਗ ਨਹੀਂ ਗਲੀ ਹੈਗੀ ਕਹਿੰਦੇ ਲੱਗਣਾ ਇਹ ਮੋਲਡਿੰਗ।
हाँ
ਸਾਰੀ ਮੰਜ਼ਿਲ ਲੱਗੂਗਾ ਮੈਂ ਲਾ ਇਹ ਗਲੀ
ਓਏ ਭੈਣ ਚੋ ਏਡੀ ਪੈੜ ਕੌਣ ਕਰੂਗਾ ਓਏ?
ਉਹ ਭਰਾਵਾ ਜਿਹੜੀਆਂ ਫੱਟੀਆਂ ਨਹੀਂ ਚੱਕੀਆਂ ਜੀਆਂ
ਆ ਫੱਟੀਆਂ।
ਹਾਂ ਫੇ ਏਡੀ ਪੈੜ ਹੋਣੀ ਕਿੱਥੋਂ ਆ?
ਇਹ ਬਦਲੀਆਂ ਕੱਲੀਆਂ ਬਸ ਉਹੀ ਚੀਜ਼ ਤੈਨੂੰ ਕਹਿੰਦੇ ਪਏ ਆ
ਪੌੜੀ ਲੱਗ ਜਾਣੀ ਆ।
ਪੌੜੀ ਲਾ ਕੇ ਨਹੀਂ ਹੋਣਾ ਭਰਾਵਾ।
ਪੌੜੀ ਲਾ ਕੇ ਹੋ ਜਾਣਾ।
ਨਹੀਂ
ਸ਼ੀਸ਼ੇ ਤੇ ਕਿੱਥੇ ਲਾਵਾਂਗੇ ਪੌੜੀ ਅਸੀਂ?
ਫੇ ਪੈੜ ਕਰ ਲਿਓ ਉਧਰਲੇ ਪਾਸੇ।
ਬੈੜ ਉੱਥੇ ਇੱਥੋਂ ਉੱਥੇ ਦੇਖ ਮੇਰੀ ਗੱਲ ਸੁਣ ਗੱਲ ਸੁਣ ਲੈ ਪਹਿਲਾਂ ਮੇਰੀ ਇੱਥੇ ਬੱਟਾ ਰੱਖ ਇੱਧਰ ਬੱਟਾ ਪਾ ਲਈ।
ਹਾਂ।
ਠੀਕ ਆ ਯਾਰ ਆਹ ਬੱਦਰ ਤੇ ਇੱਧਰਲੇ ਬੱਦਰ ਤੇਰਾ ਬੱਟਾ ਕਦੇ ਨਹੀਂ ਪੈਣਾ।
ਆਹੋ ਸਰੀਏ ਦੇ ਵਿੱਚ।
ਭਰਾਵਾ ਸਾਡੇ ਸੇਫਟੀ ਬੈਲਟ ਪਾ ਕੇ ਲਟਕਾ ਦੋ ਥੱਲੇ ਨੂੰ।
ਓਏ ਰਹਿਣ ਦੇ ਕਿਸੇ ਨੂੰ ਕੀ ਕਹਿੰਦੀ ਐ ਭੈਣ ਚੋ
ਨਹੀਂ ਨਹੀਂ।
ਉਦਾਂ ਕਹਿੰਦਾ ਮੈਂ ਬੁਰਜ ਖਲੀਫਾ ਦਾ ਕੰਮ ਕਰਨਾ ਸੀ ਲੈ। ਆਹ ਆਹ ਕਹਿੰਦਾ ਲੈ।
ਕੌਣ ਕਹਿੰਦਾ?
ਲੈ।
ਸਾਲੇ ਦੂਜੀ ਮੰਜ਼ਿਲ ਤੋਂ ਡਰ ਲੱਗਾ
ਉਹ ਸੱਚੀ
ਬਹੁਤ ਭਾਪੇ ਨੇ ਵੇ ਜੋ ਉੱਥੇ ਆਰਕੀਟੈਕ
ਆ
ਇਹਨੂੰ ਕਹੇ ਉਹ ਕਰ ਆਇਆ ਉਹ ਕਰ ਆਇਆ ਉੱਥੇ ਉਹ ਉਹ ਬੁਰਜ ਖਲੀਫਾ ਦਾ ਉੱਥੇ ਕਰ ਆਇਆ ਮੁੰਡਾ ਕਰ
ਰਿਹਾ ਆ ਨਾ ਜਿਹੜੀ ਸੇਫਟੀ ਪੈਨ ਲੜਕਾ ਕੀ ਆ? ਕੀ ਆ? ਨਾ ਮਗਰੋਂ ਪੈ ਮੇਰੀ ਗੱਲ ਸੁਣ ਲੈ ਤੂੰ ਸਾਈਡ ਤੇ ਰਹਿ ਤੂੰ ਵਿਆਹ ਭਰਿਆ ਬੰਦਾ ਉਹ ਛੜੇ ਜੰਟ ਦਾ ਕੋਈ ਚੱਕਰ
ਕੀ ਹੋਇਆ
ਅੱਗੇ ਤੇਰੀਆਂ ਸੁਨੇਹੇ ਬਹੁ ਆ।
ਨਹੀਂ ਹੁੰਦਾ ਹਾਂ ਤੂੰ ਸਾਈਡ ਤੇ ਰਹਿ
ਤੂੰ ਸਾਈਡ ਤੇ ਹੀ ਰਹਿ। ਇੱਧਰ ਸਾਡੇ ਅੱਗੇ ਬੰਦੇ ਗੁਆਚੇ ਫਿਰਦੇ ਆ
ਆ ਚਾਰ ਪੰਜ ਦਿਨ ਹੋ ਗਏ ਆ।
ਠੀਕ ਹੈ
ਦਿਲ ਜਲੇ।
ਬੱਟਾ ਰੱਖ ਲਊਂਗਾ ਇੱਥੇ ਇੱਥੇ। ਯਾਰ ਐਡੀ ਇਹਨਾਂ ਦੀ ਉਹ ਕੁੜੀ ਨਿਕਲ ਜਾਣੀ ਇੱਥੇ ਵਿਦਾਸ ਤੇਰੇ ਨੇੜੇ ਆ ਗਿਆ।
ਇੱਥੇ ਤਾਂ ਪੌੜ ਪੌੜੀ ਲਾ ਜਾਣੀ ਆ।
ਉਹ ਉੱਪਰ।
ਉਦਾਂ ਕਹਿੰਦਾ ਬੁਰਜ ਖਲੀਫੇ ਤੇ ਮੈਂ ਐ ਕੀਤਾ ਉਹ ਕੀਤਾ।
ਉਹ ਤਾਂ ਸੇਫਟੀ ਬੈਲਟਾਂ ਪਾ ਕੇ ਯਾਰ ਮੇਰੀ ਗੱਲ ਸੁਣ ਇੱਥੇ ਹੀ ਅਲਮਾਰੀ ਰੱਖ ਲੈ ਉੱਪਰ ਚੜ੍ਹ ਜੀ ਬਰਾਬਰ
ਹਾਂ।
ਉਹ ਗੱਲ ਸੁਣ ਲੈ ਮੇਰੀ ਹੈਲੋ
ਚੱਲ ਇੱਥੇ ਚੜ੍ਹ ਜੀ ਅਲਮਾਰੀ ਤੇ
ਹਾਂ
ਆਹੋ ਗੱਲ ਖਤਮ ਸਾਡੇ ਨਾਲ ਸਾਰੇ। ਨਾਲੇ ਆਪਣੀਆਂ ਛੁੱਟੀਆਂ ਦੱਸ ਦੇ ਕਿਹੜੇ ਕਿਹੜੇ ਦਿਨ ਜਾਂਦੀਆਂ।
ਹੈਂ?
ਛੁੱਟੀਆਂ ਦੱਸ
ਵਾਹ ਯਾਰ ਛੁੱਟੀਆਂ ਦਾ ਨਹੀਂ ਕੰਮ।
ਛੁੱਟੀਆਂ ਦੱਸੀਆਂ ਯਾਰ ਇਹਨੂੰ ਅਸੀਂ ਉਹ ਵੀਰੇ ਆ ਦੇਖ ਆਣ
ਕੋਈ ਨਹੀਂ ਦੱਸੀਆਂ ਮੈਨੂੰ ਛੁੱਟੀਆਂ। ਤੂੰ ਮੈਨੂੰ 31 ਤਰੀਕ ਦੀ ਛੁੱਟੀ ਕਹੀ ਆ, ਤੈਨੂੰ ਮਿਲ 31 ਤਰੀਕ ਦੀ ਤੈਨੂੰ ਮਿਲ ਜਾਣੀ ਆ
ਆ ਦੇਖ 21 ਤਰੀਕ ਨੂੰ 21 22 ਨੂੰ ਮੇਲਾ ਠੀਕ ਆ?
ਕੋਈ ਨਹੀਂ ਛੁੱਟੀ ਮੈਨੂੰ ਲਿਖੀ। ਐਪਲੀਕੇਸ਼ਨ ਲਿਖ ਕੇ ਦੇ ਦੇ ਲੈ ਜੀ। ਕਿ ਮੈਂ ਮੇਲੇ ਨਾਲ ਵਿਆਹ ਦਾ ਕਾਰਡ ਦੇ ਦੇ ਇਹਨੂੰ
ਫੇਰ 23 24 ਨੂੰ ਛੁੱਟੀ ਆ ਵਿਆਹ।
ਸਾਡੇ ਤੁਹਾਨੂੰ ਆਹ ਚਾਹੀਦਾ ਮੁੰਡਾ ਆ ਚਾਹੀਦਾ ਮੁੰਡਾ।
ਟੀਵੀ ਚੱਲ ਰਹਾ है टीवी। ਚਾਹੀਦਾ ਉਹਨੇ ਗੋਦ ਲਿਆ है तुम जाओ। गोद लेना इसको।
ਯਾਰ ਇੱਕ ਤਾਂ ਛੁੱਟੀਆਂ ਉਹ ਕਰਦੇ ਆ ਆਹ ਕੋਰਟ ਮੈਰਿਜ ਕਰਾਉਣ ਨੂੰ ਕਹੀ ਜਾਂਦਾ ਆ।
ਉਹ ਕਹਿੰਦਾ ਅੱਜ ਬਹੁਤ
ਹੈ ਓਏ ਆਹ ਕੋਰਟ ਮੈਰਿਜ ਕਰਾਉਣ ਨੂੰ ਕਹੀ ਜਾਂਦਾ ਆ ਤੂੰ ਸਾਨੂੰ
ਗਲਤ ਗੱਲ ਆ ਭਰਾਵਾ
ਉਹਦਾ ਪਹਿਲ
ਉਦਾਂ ਨਹੀਂ ਦੇਖਦਾ।
ਉਧਰ ਉਹ
ਆਦਰ ਲੈ ਹੁਣ ਬਣੀ ਗੱਲ। ਆ ਗਏ ਕਿ ਨਹੀਂ?
ਆ ਗਏ ਜੀ ਆ ਗਏ।
ਦੁਬਈ ਆ ਦੂਜਾ ਉਹ ਕਿਹੜਾ ਹੁੰਦਾ ਉਹ? ਰੇਗਿਸਤਾਨ?
ਲੈ ਰੇਗਿਸਤਾਨ ਨਹੀਂ ਹੈਗਾ।
ਹਾਂ ਹਾਂ।
ਇਹ ਬੀਚ ਵਾ।
ਉਹ ਸੱਚ ਬੀਚ ਬੀਚ ਮੈਂ ਰੇਗਿਸਤਾਨ ਗਈ ਜਾਂਦਾ ਬੀਚ ਤੇ ਆ ਗਿਆ ਤੋਨੇ ਹੈ?
ਹਾਂ ਬੀਚ ਤੇ ਆ ਗਏ ਆ ਪੈਰ ਸਿੱਧੇ ਮਾਰਦੇ ਆ ਜਾਂਦੀ ਸਾਈਡ ਨੂੰ।
ਇਹ ਬਿੰਗੀ ਕਾਹਦੇ ਚੱਲਦੀ ਪਈ ਹੈ ਮੈਨੂੰ? ਤੂੰ ਮੋਟਰ ਲਵਾਉਣਾ ਮੈਂ ਖੂਹ ਵਾਲੀ ਪੱਟ ਕੇ।
ਨਹੀਂ ਨਹੀਂ ਭੈਣ ਚੋ ਖਟਾਰਾ ਜਿਹਾ ਕੈਸੀ ਦਿੱਤੀ ਆ ਸਾਨੂੰ।
ਹੈ? ਇੱਧਰ ਨੂੰ ਮੋੜਤਾ ਇੱਧਰ ਨੂੰ ਕਾਹਦੇ ਮੋੜੀ ਜਾਂਦਾ? ਹਾਂ ਏਦਾਂ ਆ ਦੇ ਆ ਦੇ ਏਦਾਂ ਕੱਟ ਦੋ ਨੇ ਇੱਥੋਂ। ਹਾਂ ਦੇ। ਤੇਜ਼ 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 ਤੇਜ਼। ਕੋਈ ਨੀ ਗੋਪੀ ਨੂੰ ਤੇਲ ਮਾਰਨ ਲਾਵਾਂਗੇ ਪੱਟਾਂ ਨੂੰ ਹੱਥ ਨੂੰ ਜੱਟਾ ਤੁੱਕ ਗਿਆ। ਹੈ? ਇੱਥੇ ਰੱਖ। ਆ ਦੇ ਇੱਥੋਂ ਆ ਤੇਰਾ ਸਾਧ ਗਏ ਆ ਤੇਰੇ ਸਾਧ ਗਏ ਤੇਰੇ ਲੈ।
ਕੱਢਦੀ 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 ਕੱਢਦੀ
ਇੱਥੋਂ ਪਤਾ ਲੱਗਦਾ।
ਸੌਣਾ ਪਈ ਜਾਣੀ ਆ। ਪੈ ਜਾ ਸੌਂ ਜਾ।
ਹੁਣ ਸੋਚ ਸੋਨੇ ਵੀਡੀਓ ਬਣਾ ਇੱਕ। ਸੁਖਨਾ ਲੇਕ ਮੈਂ ਕਿਹਾ ਦਿਖਾਲ ਦਈਏ ਸਾਰਿਆਂ ਨੂੰ।
ਸੁਖਨਾ ਨਹੀਂ ਸੁਖਨਾ।
ਹੈ?
ਸੁਖਨਾ।
ਸੁੱਕ ਸੁੱਕਣਾ? ਹੈ?
ਕੀ ਆ? ਸੁੱਕਣਾ ਕੀ ਆ?
ਸੁਖਨਾ ਲੈ ਕੇ ਆਏ।
ਸੁਖਨਾ ਲੇਕ ਹੈ ਜੀ ਆਪਣੀ ਪ੍ਰਾਪਰਟੀ ਦੇ ਵਿੱਚ ਆਪਣੇ ਵਾਲੀ ਚ ਪਰਲੇ ਪਾਸੇ ਖੇਤਾਂ ਦੀ ਉਹਨੇ ਤੇ ਮੈਂ ਟੋਏ ਪੱਟਦੇ ਸੀਗੇ ਮੈਂ ਕਿਹਾ ਪੂਲ ਬਣਾ ਦੋ ਹਨਾ ਹਾਂਜੀ
ਉਹ ਦੇ ਭਰਾਵਾ।
ਹਾਂਜੀ।
ਥੱਕ ਤਾਂ ਨਹੀਂ ਗਏ
ਸਾਡੀ ਜਾਣੀ ਸਿੱਧੀ ਚਾਹੀਦੀ ਐ ਇਹਨੂੰ ਜਾਈ ਜਾਂਦੀ ਹੈ
ਉਹ ਇਹ ਚੱਲਦੀ ਕਿੱਦਾਂ ਤੁਹਾਨੂੰ ਇਹਦਾ ਇੰਜਣ
ਹਵਾ ਨਾ ਹਵਾ ਨਾਲ ਹੀ ਚੱਲਦੀ ਬਾਬਾ ਇਹ।
ਮੈਂ ਕਹਿੰਦਾ ਤੂੰ ਹੈ
ਹਵਾ ਨਾਲ ਹੀ ਚੱਲਦੀ ਆ।
ਟਾਈਮ ਵੀ ਅੱਧਾ ਘੰਟਾ ਹੀ ਆ
ਚੱਲ ਕੋਈ ਨਹੀਂ ਤੂੰ ਉੱਥੇ ਰਹਿ।
ਹੈ ਕੀ ਹੋਇਆ
ਵਾਓ ਠੰਡਾ ਕਿੰਨਾ ਤਾਲਿਓ
ਓਏ ਇੱਧਰ ਨਾ ਛਿੱਟੇ ਪਾਸ ਉਹਨੇ
ਵਾਓ ਕਿਤਨਾ ਨਾਈਸ ਪਾਣੀ ਹੈ।
ਓਏ ਓਏ ਛਿੱਟੇ ਜੇ ਪੈਂਦੇ ਆ ਗੰਦਾ ਹੁੰਦਾ ਸੋਨੇ ਏਦਾਂ ਹੀ ਰੱਤੇ ਉਹ ਕਰ ਦਿੰਦੇ ਆ ਉਹ ਰਹਿਣ ਦੇ ਉਹ।
ਆਹਾ ਮੂੰਹ ਧੋਰਾ ਪਰ ਬਾਬੇ ਨੇ।